ਦਰਸ਼ਕੋ, ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਫਿਰ ਤੁਹਾਡੀ ਕਚਹਿਰੀ ਦੇ ਵਿੱਚ ਅਸੀਂ ਹਾਜ਼ਰ ਹਾਂ ਤੇ ਡਾਕਟਰ DP Singh ਹੁਰੀ ਜਿਸ ਤਰ੍ਹਾਂ ਹਮੇਸ਼ਾ ਮੇਰੇ ਨਾਲ ਹੁੰਦੇ ਆ, ਤੇ ਅਸੀਂ ਅੱਜ ਕਿਉਂਕਿ ਆਹ ਦਿਹਾੜਾ ਅਸੀਂ ਸਾਰਾ ਮਹੀਨਾ ਜਿਹੜਾ ਡਾਕਟਰ ਸਾਹਿਬ, ਇਹ ਸਾਰਾ ਮਹੀਨਾ ਆਪਣਾ ਸਿੱਖ ਹੈਰੀਟੇਜ ਲਈ ਕੈਨੇਡਾ ਨੇ ਮਖਸੂਸ ਕੀਤਾ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੈਨੇਡਾ ਦਾ ਕਿ ਸਾਨੂੰ ਇਹ ਮੌਕਾ ਦਿੰਦੇ।
ਬਿਲਕੁਲ ਜੀ।
ਤੇ ਅੱਜ ਆਪਾਂ ਗੱਲ ਕਰਦੇ ਹਾਂ ਪੰਜ ਪਿਆਰਿਆਂ ਦੀ, ਤੇ ਗੁਰੂ ਸਾਹਿਬ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਇਹ ਕੀ ਲੋੜ ਪਈ ਸੀ ਕਿ ਉਹਨਾਂ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਨਵਾਂ ਰੁਤਬਾ ਜਾਂ ਨਵੀਂ ਇਹ ਸੋਚ, ਇੱਕ ਕੀ ਕਹਿਣਾ ਚਾਹੀਦਾ, ਖਾਲਸਾ ਜਿਹੜਾ ਸੀ ਉਹ ਉਹਦੀ ਉਤਪੰਨ ਤਾਂ ਪਹਿਲੇ ਗੁਰੂ ਤੋਂ ਹੀ ਹੋ ਗਈ ਸੀ, ਪਰ ਉਹਨੂੰ ਸਾਜਿਆ ਜਿਹੜਾ ਮੁੜ ਕੇ ਦਸਵੇਂ ਪਾਤਸ਼ਾਹ ਨੇ ਆ ਕੇ, ਇਹਦੀ ਬਾਬਤ ਸਾਡੇ ਨਾਲ ਸਾਂਝੀ ਕਰੋ।
ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੇ, ਦੇਖੋ, ਅਗਰ ਤੁਸੀਂ ਡਾਕਟਰ ਜਸਵੰਤ ਸਿੰਘ ਨੇਕੀ, ਬਹੁਤ ਸਿੱਖ ਥਿਓਲੋਜੀਅਨ ਵੀ ਹੋਏ ਨੇ, ਸਾਈਕੋਲੋਜਿਸਟ ਵੀ ਨੇ ਤੇ ਹੋਏ ਨੇ, ਤੇ PGI ਦੇ ਡਾਇਰੈਕਟਰ ਰਿਟਾਇਰ ਹੋਏ ਸੀ।
ਹਾਂ, ਮੈਂ ਉਹਨਾਂ ਨੂੰ ਮਿਲਿਆ, ਮੈਂ ਮਿਲਿਆ ਵੀ ਹਾਂ ਜੀ।
ਉਹਨਾਂ ਨੇ ਇੱਕ ਕਿਤਾਬ ਲਿਖੀ ਅਰਦਾਸ,
ਹੂੰ
ਜਿਹੜੀ ਆਪਣੀ ਸਿੱਖ ਅਰਦਾਸ ਹੈ ਉਹਦੇ ਤੇ ਕਿਤਾਬ ਹੈ। ਆ ਇੱਕ ਇੱਕ ਵਰਡ ਦੇ ਉੱਤੇ ਇੱਕ ਇੱਕ ਚੈਪਟਰ ਹੈ।
ਹੂੰ ਹੂੰ
ਜਿਹੜੀ ਪੰਜ ਪਿਆਰਿਆਂ ਦੀ ਕਨਸੈਪਟ ਆ, ਉਹ ਗੁਰੂ ਨਾਨਕ ਸਾਹਿਬ ਦੇ ਵੇਲੇ ਤੋਂ ਹੀ ਸੀ।
ਠੀਕ।
ਗੁਰੂ ਸਾਹਿਬ ਦੇ ਨਾਲ ਪੰਜ ਸਿੱਖ ਜਨਰਲੀ ਉਹਨਾਂ ਦੇ ਨਾਂ ਵੀ ਦਿੱਤੇ ਨੇ ਉਹਨੇ ਅਲੱਗ-ਅਲੱਗ ਗੁਰੂ ਸਾਹਿਬਾਨਾਂ ਜਿਹੜੇ ਉਹ ਜੁੜੇ ਹੋਏ ਨੇ। ਪਰ ਜਿਹੜਾ ਤੁਹਾਡਾ ਸਵਾਲ ਹੈ ਕਿ ਉਹ ਪੰਜ ਇੱਕ ਵਿਲੱਖਣ ਵੇਸ਼ਭੂਸ਼ਾ, ਪਹਿਰਾਵਾ ਔਰ ਇੱਕ ਵੱਖਰੀ ਤਰ੍ਹਾਂ ਦੀ ਪਹਿਚਾਨ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੈ ਖਾਲਸੇ ਦੇ ਰੂਪ ਦੇ ਵਿੱਚ, ਉਸ ਦੀ ਲੋੜ ਕਿਉਂ ਪਈ?
ਹੂੰ ਹੂੰ
ਉਸ ਦਾ ਕਾਰਨ ਇਹ ਰਿਹਾ ਕਿ ਜਦੋਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਦਿੱਲੀ 'ਚ ਸ਼ਹੀਦੀ ਹੁੰਦੀ ਹੈ, ਜੋ ਇਤਿਹਾਸਿਕ ਘਟਨਾਵਾਂ ਦਾ ਸਿਲਸਿਲਾ ਸੀ, ਸਾਰੀ ਡਿਟੇਲ 'ਚ ਨਹੀਂ ਜਾਵਾਂਗੇ, ਆਪਾਂ ਉਸ ਮੁੱਦੇ 'ਤੇ ਹੀ ਗੱਲ ਕਰਾਂਗੇ। ਤੇ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੁੰਦੀ ਹੈ ਤਾਂ ਉਹਨਾਂ ਨੇ ਡਿਕਲੇਅਰ ਕੀਤਾ ਕਿ ਜੇ ਗੁਰੂ ਦਾ ਸਿੱਖ ਹੈ ਤਾਂ ਆ ਕੇ ਉਠਾ ਕੇ ਲੈ ਲਿਜਾਵੇ। ਹਰ ਪਾਸੇ ਤੈਨਾਤ ਹੈ ਮੁਗਲ ਸੈਨਿਕ, ਮਾਰਨ ਲਈ ਤਿਆਰ ਨੇ, ਗੁਰੂ ਸ਼ਹੀਦ ਹੋ ਚੁੱਕੇ ਨੇ।
ਹੂੰ ਹੂੰ
ਕੁਝ ਇੱਕ ਜੋ ਉੱਥੇ ਲੋਕ ਉਹ ਸਾਰਾ ਕੁਝ ਦੇਖਣ ਲਈ ਖੜ੍ਹੇ ਨੇ ਉਸ ਘਟਨਾ ਨੂੰ, ਉਹਦੇ 'ਚ ਸਿੱਖ ਵੀ ਨੇ,
ਹੂੰ ਠੀਕ।
ਪਰ ਕੋਈ ਵੀ ਅੱਗੇ ਨਹੀਂ ਆਇਆ।
ਹੂੰ
ਭਾਈ ਜੇਤਾ ਜੀ ਨੇ ਜਿਹੜਾ ਗੁਰੂ ਸਾਹਿਬ ਦਾ ਜਦੋਂ ਹਨੇਰੀ ਆਈ ਆ, ਰਾਤ ਪੈ ਗਈ ਹੈ, ਉਸ ਵੇਲੇ ਉਹ ਗੁਰੂ ਸਾਹਿਬ ਦਾ ਸੀਸ ਉਠਾ ਕੇ ਉਹ ਕੀਰਤਪੁਰ ਸਾਹਿਬ ਤੇ ਫਿਰ ਅਨੰਦਪੁਰ ਸਾਹਿਬ ਲੈ ਕੇ ਆਏ, ਤੇ ਜਿੱਥੇ ਅੱਜ ਉਹਨਾਂ ਦਾ ਸੰਸਕਾਰ ਉਦੋਂ ਕੀਤਾ ਤੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਹੈ ਅਨੰਦਪੁਰ ਸਾਹਿਬ 'ਚ ਵੀ। ਤੇ ਮੱਖਣ ਸ਼ਾਹ ਲੁਬਾਣਾ ਉਹ ਹਨੇਰੀ ਦੇ ਵਿੱਚ ਗੁਰੂ ਸਾਹਿਬ ਦਾ ਧੜ ਜਿਹੜਾ ਹੈ ਉਹਨੂੰ ਲੈ ਕੇ ਆਪਣੇ ਘਰ ਦੇ ਵਿੱਚ ਜਾ ਕੇ ਉਹਨਾਂ ਦਾ ਸੰਸਕਾਰ ਕਰਦਾ।
ਤੇ ਜਦੋਂ ਭਾਈ ਜੇਤਾ ਜੀ ਸੀਸ ਲੈ ਕੇ ਆਏ, ਦਸਵੇਂ ਪਾਤਸ਼ਾਹ ਨੇ ਉਹਨੂੰ ਕੀਰਤਪੁਰ ਸਾਹਿਬ ਮਿਲੇ ਨੇ, ਜਾ ਕੇ ਲੈ ਕੇ ਆਏ ਫਿਰ ਅਨੰਦਪੁਰ ਸਾਹਿਬ, ਤਾਂ ਉਹਨਾਂ ਨੇ ਇਹ ਸਵਾਲ ਪੁੱਛਿਆ ਕਿ ਜਦੋਂ ਇਹ ਵਰਤਾਰਾ ਵਾਪਰਿਆ ਤੇ ਉਹਨੇ ਦੱਸਿਆ ਨਾ ਕਿ ਇਸ ਤਰ੍ਹਾਂ ਉਹਨਾਂ ਅਨਾਉਂਸ ਕੀਤਾ, ਤੇ ਕਹਿੰਦੇ ਗੁਰੂ ਸਾਹਿਬ ਨੇ ਪੁੱਛਿਆ ਕਿ ਕੋਈ ਸਿੱਖ ਸੀ ਉੱਥੇ ਜਾਂ ਆਇਆ ਅੱਗੇ?
ਹੂੰ ਹੂੰ
ਕਹਿੰਦੇ ਨਹੀਂ, ਸਿੱਖ ਸੀਗੇ ਪਰ ਕੋਈ ਵੀ ਅੱਗੇ ਨਹੀਂ ਆਇਆ ਉਸ ਮੌਕੇ ਤੇ। ਗੁਰੂ ਸਾਹਿਬ ਨੇ ਉਦੋਂ ਹੀ ਕਿਹਾ ਕਿ ਮੈਂ ਇਹੋ ਜਿਹੇ ਸਿੱਖ ਬਣਾਵਾਂਗਾ ਕਿ ਜਿੱਥੇ ਇਹ ਨਾ ਦੱਸਣਾ ਪਏ ਵੀ ਮੈਂ ਗੁਰੂ ਦਾ ਸਿੱਖ ਹਾਂ, ਲੋਕ ਕਹਿਣੇ ਇਹ ਉਹਦਾ ਸਿੱਖ ਹੈ, ਇਹ ਗੁਰੂ ਦਾ ਸਿੱਖ ਹੈ।
ਹੂੰ
ਲੋਕ ਉਹ ਇਹੋ ਜਿਹੀ ਪਛਾਣ ਦੇਵਾਂਗਾ ਆਪਣੇ ਸਿੱਖ ਨੂੰ ਕਿ ਸਿੱਖ ਨੂੰ ਦੱਸਣ ਦੀ ਲੋੜ ਨਹੀਂ ਪੈਗੀ ਕਿ ਮੈਂ ਗੁਰੂ ਦਾ ਸਿੱਖ ਹਾਂ, ਲੋਕ ਕਹਿਣਗੇ ਕਿ ਇਹ ਉਸ ਗੁਰੂ ਦਾ ਸਿੱਖ ਹੈ।
ਹੂੰ
ਤੇ ਉਹ ਘਟਨਾ ਜਿਹੜੀ 1600 ਜਿਹੜੀ ਹੈ ਆਪਣੇ 99 ਦੀ ਵਿਸਾਖੀ ਵਾਲੇ ਦਿਨ ਗੁਰੂ ਬਾਲਕ ਗੋਬਿੰਦ ਰਾਏ ਨੇ ਉਦੋਂ ਜਿਹੜੇ ਆ 66 'ਚ ਉਹਨਾਂ ਦਾ ਬਰਥ ਹੋਇਆ।
ਹੂੰ ਇਹਦਾ ਮਤਲਬ ਇਹ ਹੋਇਆ, ਮਾਫ ਕਰਨਾ ਮੈਨੂੰ, ਕਿ ਉਸ ਵੇਲੇ ਅਜੇ ਪੰਜ ਪਿਆਰੇ ਨਹੀਂ ਬਣੇ ਸੀ, ਨਹੀਂ ਸਾਜੇ ਗਏ ਸੀ।
ਦੇਖੋ, ਪੰਜ ਪਿਆਰੇ ਤਾਂ ਉਹ ਵੀ ਪੰਜ ਪਿਆਰੇ ਹੀ ਸੀ ਜਿਹੜਾ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਜੇਤਾ ਜੀ, ਜਿਹੜੇ ਗੁਰੂ ਸਾਹਿਬ ਦੇ ਨਾਲ ਸੀਗੇ।
ਰਾਈਟ, ਠੀਕ ਠੀਕ,
ਪਰ ਗੱਲ ਇਹ ਕਿ ਉਹਦਾ ਵਿਲੱਖਣ ਜਿਹੜੀ ਪਹਿਚਾਣ ਆ ਨਾ, ਉਹ ਦਸਵੇਂ ਪਾਤਸ਼ਾਹ ਨੇ ਹੀ ਬਖਸ਼ੀ।
ਉਹ ਨਹੀਂ ਸੀ ਹੋਈ। ਠੀਕ
ਨਾਲ ਪੰਜ ਸਿੱਖ ਤਾਂ ਸਦਾ ਹੀ ਗੁਰੂ ਸਾਹਿਬ ਦੇ ਨਾਲ ਰਹੇ। ਉਹ ਜਿਹੜੇ ਮੋਹਰੀ ਸਿੱਖ ਹੁੰਦੇ ਸੀ ਉਹ ਪਿਆਰਿਆਂ ਵਿੱਚ ਹੀ ਸੀ। ਪਿਆਰੇ ਕੌਣ ਨੇ? ਜਿਹੜੇ ਕਿ ਪ੍ਰਮੁੱਖ ਵੀ ਨੇ, ਜਿਹੜੇ ਪ੍ਰਵਾਨ ਨੇ, ਜਿਹੜੇ ਕਿ ਉਸ ਵਿਚਾਰਧਾਰਾ ਦੇ ਵਿੱਚ ਰੰਗੇ ਹੋਏ ਨੇ, ਹੈ ਨਾ।
ਠੀਕ।
ਤੇ ਇਸ ਕਰਕੇ ਜਦੋਂ 1699 ਦੀ ਵਿਸਾਖੀ ਵਾਲੇ ਦਿਨ ਫਿਰ ਗੁਰੂ ਸਾਹਿਬ ਨੇ ਇਹ ਕੌਤਕ ਵਰਤਾਇਆ। ਕੌਤਕ ਕੀ ਵਰਤਾਇਆ ਕਿ ਉਹਨਾਂ ਨੇ ਪਹਿਲਾਂ ਤਿਆਰੀ ਹੋਈ ਵਿਸਾਖੀ ਤੇ ਵੀ ਇਕੱਠ ਕੀਤਾ ਜਾਏ, ਅਲੱਗ-ਅਲੱਗ ਸੰਗਤ ਨੂੰ ਚਿੱਠੀਆਂ ਭੇਜੀਆਂ ਗਈਆਂ ਕਿ ਇਸ ਤਰੀਕ ਨੂੰ ਸਾਰੇ ਜਣੇ ਇਕੱਠੇ ਹੋਵੋ, ਅਸੀਂ ਵਿਸਾਖੀ ਜਿਹੜੀ ਹੈ ਇਸ ਵਾਰ ਅਨੰਦਪੁਰ ਸਾਹਿਬ ਮਨਾਈ ਜਾ ਰਹੀ ਹੈ ਤੇ ਤੁਸੀਂ ਸਾਰੇ ਆਓ। ਸੰਗਤਾਂ ਆਈਆਂ। ਪੁਰਾਣੇ ਜੇ ਇਤਿਹਾਸ ਨੂੰ ਦੇਖਿਆ ਜਾਏ ਕਿ 20,000 ਦੇ ਕਰੀਬ ਸੰਗਤ, ਲਿਖਣ ਵਾਲੇ ਤਾਂ 80,000 ਵੀ ਲਿਖੇ ਜਾਂਦੇ।
ਉਸ ਵਕਤ ਦੇ ਲਈ ਉਦੋਂ ਹੀ ਇੰਨੀ ਵੀ ਬਹੁਤ ਸੀ।
ਹਾਂਜੀ ਹਾਂਜੀ, ਜੋ ਪੁਰਾਣੀਆਂ ਲਿਖਤਾਂ ਨੇ ਉਹਨਾਂ ਵਿੱਚ 20,000 ਦਾ ਜ਼ਿਕਰ ਆਉਂਦਾ। ਕਈ ਜਗ੍ਹਾ ਹੁਣ ਜਿਹੜਾ ਨੈੱਟ ਦੇ ਉੱਤੇ 80,000 ਵੀ ਲਿਖੀ ਜਾਂਦੇ ਨੇ। ਪਰ ਮੈਂ ਸਮਝਦਾ ਕਿ 20,000 ਲੋਕ ਦਾ ਵੀ ਇਕੱਠਾ ਹੋਣਾ ਬਹੁਤ ਮਾਇਨੇ ਰੱਖਦਾ ਉਹਨਾਂ ਵਕਤਾਂ ਦੇ ਵਿੱਚ, ਕਿਉਂਕਿ ਮੁਗਲ ਸਲਤਨਤ ਹੈ, ਬਹੁਤ ਜ਼ਿਆਦਾ ਇਕੱਠ ਲੋਕਾਂ ਦਾ ਅਗਰ ਆ ਰਿਹਾ ਤੇ ਓਬਵੀਅਸਲੀ।
ਉਹ ਅਟੈਕ ਕਰਨਗੇ, ਪਹਾੜੀ ਰਾਜੇ ਤਾਂ ਉਹਨਾਂ ਨਾਲ ਹੀ ਸੀ।
ਹਾਂ ਹਾਂਜੀ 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 ਹਾਂਜੀ।
ਹਾਂਜੀ,
ਤੇ ਉਸ ਵੇਲੇ ਗੁਰੂ ਸਾਹਿਬ ਨੇ ਜਦੋਂ ਫਿਰ ਸੰਗਤ ਆ ਗਈ ਵਿਸਾਖੀ ਦੇ ਦਿਹਾੜੇ ਤੇ, ਤੇ ਗੁਰੂ ਸਾਹਿਬ ਨੇ ਕਹਿੰਦੇ ਨੇ ਕਿ ਸੰਗਤ ਦੇ ਇਕੱਠ ਦੇ ਵਿੱਚ ਨਾ ਜੀ ਉਹਨਾਂ ਨੇ ਕਿਹਾ ਕਿ ਅੱਜ ਸੀਸ ਦੀ ਲੋੜ ਹੈ। ਜਿਸ ਤਰ੍ਹਾਂ ਦਾ ਵੀ ਵਰਤਾਰਾ ਉਹਨਾਂ ਦੇ ਹੱਥ 'ਚ ਕਿਰਪਾਨ ਸੀ ਜਾਂ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਕੋਈ ਸਿੱਖ ਦੇ ਸੀਸ ਦੀ ਲੋੜ ਹੈ ਅੱਜ ਸਾਨੂੰ, ਕੌਣ ਦੇ ਸਕਦਾ ਹੈ? ਇੱਕ ਪਾਸੇ ਤਾਂ ਸਾਰਾ ਸਨਾਟਾ ਛਾ ਗਿਆ ਕਿ ਗੁਰੂ ਸਾਹਿਬ ਜਿਹੜੇ ਧਰਮ ਦੀਆਂ ਗੱਲਾਂ ਕਰਦੇ ਸੀ, ਅੱਜ ਸਿਰ ਮੰਗ ਰਹੇ। ਇਹ ਮਤਲਬ ਧਰਮ ਦੇ ਵਿੱਚ ਕੰਪੈਸ਼ਨ ਆ, ਕਿਰਪਾ, ਮਰਸੀ ਹੈ। ਤੇ ਦੂਜੇ ਪਾਸੇ ਇਹ ਵਰਤਾਰਾ ਤਾਂ ਜਿਹੜਾ ਹੈ ਨਾ ਰਾਜਾ ਮਹਾਰਾਜਿਆਂ ਵਾਲਾ ਹੈਗਾ, ਜਦੋਂ ਹੈ ਨਾ ਲੜਾਈਆਂ ਦੇ ਲਈ ਫੌਜਾਂ ਤਿਆਰ ਕਰਦੇ ਨੇ ਤੇ ਇਸੇ ਤਰ੍ਹਾਂ। ਪਰ ਸਭ ਤੋਂ ਪਹਿਲਾਂ ਕਹਿੰਦੇ ਭਾਈ ਦਇਆ ਰਾਮ ਜੀ, ਜੋ ਲਾਹੌਰ ਜਿਹਨਾਂ ਦਾ ਜਨਮ ਹੋਇਆ ਸੀ 1661 ਦੇ ਵਿੱਚ, ਉਹ ਉੱਠੇ ਨੇ। ਭਾਈ ਦਇਆ ਰਾਮ ਜੀ ਖੱਤਰੀ ਜਾਤ ਦੇ ਸੀ, ਦੁਕਾਨਦਾਰ ਸੀਗੇ, ਹੈ ਨਾ। ਔਰ ਉਸ ਵੇਲੇ ਉਹਨਾਂ ਦੀ ਆਯੂ ਜਿਹੜੀ ਹੈ 38 ਈਅਰ ਦੀ ਸੀ, 38 ਸਾਲ ਦੇ ਸੀ। ਉਹ ਉੱਠੇ ਤੇ ਉਹਨਾਂ ਨੇ ਕਿਹਾ ਕਿ ਮਹਾਰਾਜ, ਇਹ ਸੀਸ ਤੁਹਾਡਾ ਹੀ ਹੈ।
ਠੀਕ।
ਤੇ ਕਹਿੰਦੇ ਗੁਰੂ ਸਾਹਿਬ ਉਹਨਾਂ ਨੂੰ ਲੈ ਗਏ, ਤੰਬੂ ਲਗਾਇਆ ਸੀ ਉਹਦੇ ਵਿੱਚ ਲੈ ਗਏ। ਤੇ ਉਸ ਤੋਂ ਬਾਅਦ ਦੁਬਾਰਾ ਬਾਹਰ ਆਏ ਨੇ, ਕਿਰਪਾਨ ਨੂੰ ਖੂਨ ਲੱਗਾ ਆ, ਕਹਿੰਦੇ ਕੋਈ ਆਵਾਜ਼ ਆਈ ਹੈ ਜਿੱਦਾਂ ਕੋਈ ਧੜ ਗਿਰ ਰਿਹਾ ਹੁੰਦਾ। ਉਹਨਾਂ ਨੇ ਕਿਹਾ ਵੀ ਮੇਰੀ ਤਲਵਾਰ ਹੋਰ ਸੀਸ ਮੰਗਦੀ ਹੈ।
ਖੂਨ ਮੰਗਦੀ, ਹਾਂ।
ਔਰ ਉਸ ਵੇਲੇ ਧਰਮਦਾਸ ਜੋ ਹਸਤਨਾਪੁਰ, ਜੋ ਦਿੱਲੀ ਦੇ ਨੇੜੇ, ਅੱਜ ਦੀ ਦਿੱਲੀ ਦੇ ਨੇੜੇ ਹੈ। ਮੈਂ
ਮੇਰਾ ਖਿਆਲ ਹੈ ਪੁਰਾਣੀ ਕਲਾਸਿਕ ਲੈਂਗੁਏਜ ਵਿੱਚ ਹਸਤਨਾਪੁਰ ਦਿੱਲੀ ਨੂੰ ਵੀ ਕਹਿੰਦੇ ਰਹੇ।
ਨਾ ਦਿੱਲੀ ਅੱਜ ਦਾ ਨਾਂ ਹੈ ਨਾ, ਜੋ ਪੁਰਾਣਾ ਤਾਂ ਹਸਤਨਾਪੁਰ ਹੀ ਨਾਂ ਹੈ ਨਾ।
ਕੀ ਪਤਾ ਹਸਤਨਾਪੁਰ।
ਮੇਰਠ ਦੇ ਨਾਰਥ ਈਸਟ ਵਾਲੇ ਏਰੀਆ ਨੂੰ ਹਸਤਨਾਪੁਰ ਕਿਹਾ ਜਾਂਦਾ ਸੀ, ਅੱਜ ਅਸੀਂ ਦਿੱਲੀ ਕਹਿੰਦੇ ਹਾਂ।
ਜੀ ਜੀ।
ਉੱਥੋਂ ਦੇ ਉਹਨਾਂ ਦੀ ਪੈਦਾਇਸ਼ ਹੈ 1666 ਦੀ, ਤੇ ਇਹ ਜੱਟ ਜਾਤੀ ਦੇ ਨਾਲ ਹੈ ਨਾ ਸੰਬੰਧ ਰੱਖਦੇ ਸਨ। ਤੇ ਉਸ ਵੇਲੇ ਇਹਨਾਂ ਦੀ ਏਜ ਕੋਈ 33 ਸਾਲ ਦੀ ਸੀਗੀ। ਤਾਂ ਉਹ ਖੜ੍ਹੇ ਹੋਏ ਨੇ ਕਿ ਮਹਾਰਾਜ, ਮੇਰਾ ਸੀਸ ਹਾਜ਼ਰ ਹੈ।
ਮੈਂ ਹਾਜ਼ਰ।
ਗੁਰੂ ਸਾਹਿਬ ਉਹਨੂੰ ਵੀ ਲੈ ਗਏ ਟੈਂਟ ਦੇ ਵਿੱਚ। ਫਿਰ ਆਵਾਜ਼ ਆਈ ਹੈ ਜਿੱਦਾਂ ਕੋਈ ਚੀਜ਼ ਗਿਰੀ ਹੈ, ਤੇ ਗੁਰੂ ਸਾਹਿਬ ਦੀ ਤਲਵਾਰ ਬਾਹਰ ਆਏ ਨੇ, ਜਿਹੜੀ ਤਲਵਾਰ ਉਹਨਾਂ ਦੇ ਹੱਥ 'ਚ ਹੈ ਉਹਦੇ ਤੇ ਖੂਨ ਹੈ। ਉਹਨਾਂ ਨੇ ਕਿਹਾ ਕਿ ਨਹੀਂ, ਹਾਲੇ ਹੋਰ ਸੀਸ ਦੀ ਲੋੜ ਹੈ। ਤੇ ਤੀਸਰਾ ਜਿਹੜਾ Bhai Himmat Singh, ਜੋ ਕਿ ਉੜੀਸਾ, ਜਿਹਨੂੰ ਅੱਜ ਉੜੀਸਾ ਕਹਿੰਦੇ, ਜਗਨਨਾਥਪੁਰੀ ਤੋਂ ਆਇਆ ਸੀ, ਉਸਨੇ ਖੜ੍ਹੇ ਹੋ ਕੇ ਆਪਣਾ ਨਾ ਅਰਜ਼ ਕੀਤੀ ਕਿ ਮੇਰਾ ਸੀਸ ਹਾਜ਼ਰ ਹੈ ਜੀ, ਜੇ ਤੁਹਾਡੀ ਕਿਰਪਾਨ ਇੰਨੀ ਪਿਆਸੀ ਹੈ ਤਾਂ ਮੇਰਾ ਸੀਸ ਹਾਜ਼ਰ ਹੈ। ਉਹ ਝੀਵਰ ਜਾਤੀ ਦੇ ਸੀ, ਕੁਮਹਾਰ ਜਾਤ, ਹੈ ਨਾ।
ਤੇ 38 ਈਅਰ, ਉਸ ਵੇਲੇ 38 ਸਾਲ ਦੀ ਉਹਨਾਂ ਦੀ ਅਵਸਥਾ ਸੀ।
ਹੂੰ
ਔਰ ਉਸ ਤੋਂ ਬਾਅਦ ਉਹਨਾਂ ਨੂੰ ਵੀ ਲੈ ਗਏ ਨੇ ਟੈਂਟ ਦੇ ਵਿੱਚ ਇਨਸਾਈਡ। ਫਿਰ ਦੁਬਾਰਾ ਗੁਰੂ ਸਾਹਿਬ ਆਏ, ਕਹਿੰਦੇ ਹਾਲੇ ਹੋਰ ਸੀਸ ਦੀ ਲੋੜ ਹੈ।
ਹੂੰ
ਔਰ ਚੌਥੀ ਵਾਰੀ ਕਹਿਣ ਦੇ ਉੱਤੇ ਜਿਹੜਾ ਗੁਰੂ ਸਾਹਿਬ ਨੇ ਜਦੋਂ ਇਹ ਚੌਥੀ ਵਾਰੀ ਕਿਹਾ ਤਾਂ ਭਾਈ ਮੋਹਕਮ ਚੰਦ, ਜੋ ਕਿ ਦਵਾਰਕਾ ਗੁਜਰਾਤ ਤੋਂ, ਅੱਜ ਗੁਜਰਾਤ 'ਚ ਹੈ, ਗੁਜਰਾਤ ਤੋਂ ਦਵਾਰਕਾ ਦੇ ਸਥਾਨ ਤੋਂ ਆਏ ਨੇ ਔਰ ਇਹ ਛੀਂਬਾ ਜਾਤ ਦੇ ਸਨ।
ਹੂੰ ਓਕੇ, ਗੁੱਡ। ਹੂੰ ਓਕੇ।
ਔਰ ਇਹ ਟੇਲਰ ਤੇ ਪ੍ਰਿੰਟਰ, ਜਿਹੜਾ ਕੱਪੜੇ ਸੀਣ ਦਾ ਤੇ ਕੱਪੜਿਆਂ ਦੇ ਉੱਤੇ ਨਾ ਉਹ ਕਢਾਈ ਕੱਢਣ ਦਾ, ਪ੍ਰਿੰਟ ਕਰਨ ਦਾ ਕੰਮ ਕਰਦੇ ਸੀ।
ਪ੍ਰਿੰਟ ਕਰਨ ਦਾ, ਕਢਾਈ। ਹੂੰ
ਔਰ ਉਸ ਤੋਂ ਬਾਅਦ ਗੁਰੂ ਸਾਹਿਬ ਉਹਨਾਂ ਨੂੰ ਵੀ ਲੈ ਗਏ ਟੈਂਟ ਦੇ ਵਿੱਚ, ਫਿਰ ਵਾਪਸ ਆਏ ਨੇ ਤੇ ਫਿਰ ਉਹਨਾਂ ਨੇ ਮੰਗ ਕੀਤੀ ਹੈ ਕਿ ਇੱਕ ਹੋਰ ਸੀਸ ਦੀ ਲੋੜ ਹੈ। ਤਾਂ ਪੰਜਵੀਂ ਵਾਰੀ ਸਾਹਿਬ ਚੰਦ, ਸਾਹਿਬ ਚੰਦ ਜੋ ਬਿਦਰ ਕਰਨਾਟਕਾ, ਅੱਜ ਕੱਲ੍ਹ ਕਰਨਾਟਕਾ ਪ੍ਰਦੇਸ਼ ਹੈ, ਉਹਦੇ ਵਿੱਚ ਬਿਦਰ ਦੇ ਸਥਾਨ ਤੋਂ ਆਏ ਸੀ।
ਹੂੰ ਠੀਕ ਹੈ, ਠੀਕ ਹੈ। ਜਿੱਥੇ ਬਾਬਾ ਜੀ ਵੀ ਗਏ, ਡਿਸਟ੍ਰਿਕਟ ਬਿਦਰ, ਪਹਿਲੇ ਗੁਰੂ ਨਾਨਕ।
ਹਾਂਜੀ, ਗੁਰੂ ਨਾਨਕ ਸਾਹਿਬ ਵੀ ਗਏ ਨੇ। ਹਾਂਜੀ
ਤੇ ਅਸਲ 'ਚ ਉਸ ਨੂੰ ਜਗ੍ਹਾ ਨੂੰ ਮੈਂ ਗਿਆ ਕਿਉਂਕਿ ਮੇਰੀ ਵਾਈਫ ਦਾ ਜਿਹੜਾ ਡਿਸਟ੍ਰਿਕਟ ਸੀ ਉਹ ਮਹਾਰਾਸ਼ਟਰ 'ਚ ਉਹ ਬਿਦਰ ਡਿਸਟ੍ਰਿਕਟ ਸੀ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਇਹ ਮਹਾਰਾਸ਼ਟਰ ਨਹੀਂ, ਕਰਨਾਟਕਾ, ਕਰਨਾਟਕਾ।
ਕਰਨਾਟਕਾ 'ਚ ਪੈਂਦਾ ਹੋਣਾ।
ਤੇ ਇਹ ਨਾਈ ਜਾਤੀ ਦੇ,
ਕਿਉਂਕਿ ਉਹ ਜੁਆਇੰਟ ਆ ਬਿਲਕੁਲ, ਉੱਥੇ ਉਹ ਹੱਦਾਂ ਮਿਲਦੀਆਂ, ਜੁਆਇੰਟ।
ਠੀਕ ਹੈ ਜੀ, ਨਾਈ ਜਾਤੀ ਦੇ ਸੀਗੇ ਤੇ ਉਸ ਵੇਲੇ ਇਹਨਾਂ ਦੀ ਅਵਸਥਾ 37 ਸਾਲ ਦੀ ਸੀ।
ਹੂੰ ਹੂੰ
ਹਾਂਜੀ। ਹੁਣ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਹੋਰ ਸੀਸ ਦੀ ਮੰਗ ਨਹੀਂ ਕੀਤੀ ਕਿ ਕਈ ਤੇ ਕਹਿੰਦੇ ਨੇ ਕਿ ਸਿੰਘਾਂ ਨੇ ਜਾ ਕੇ ਮਾਤਾ ਜੀ ਨੂੰ ਕਿਹਾ, ਮਾਤਾ ਗੁਜਰੀ ਜੀ ਨੂੰ, ਵੀ ਇਹ ਕੀ ਹੋ ਰਿਹਾ ਹੈ, ਵੀ ਗੁਰੂ ਸਾਹਿਬ ਹਰ ਤਰ੍ਹਾਂ ਦੇ ਵਿਚਾਰ ਅਲੱਗ-ਅਲੱਗ ਆਏ ਨੇ।
ਹੂੰ ਹੂੰ
ਤੇ ਫਿਰ ਗੁਰੂ ਸਾਹਿਬ ਨੇ ਉਸ ਤੋਂ ਬਾਅਦ ਇਸ ਦੀ ਮੰਗ ਨਹੀਂ ਕੀਤੀ ਔਰ ਉਹਨਾਂ ਨੂੰ ਖਾਲਸਾ ਰੂਪ 'ਚ ਸਜਾ ਕੇ ਸੰਗਤ ਦੇ ਸਾਹਮਣੇ ਪੇਸ਼ ਕੀਤਾ ਤੇ ਉਹਨਾਂ ਨੂੰ ਪਹਿਲਾਂ ਅੰਮ੍ਰਿਤ ਛਕਾਇਆ, ਫਿਰ ਆਪ ਉਹਨਾਂ ਤੋਂ ਅੰਮ੍ਰਿਤ ਛਕਿਆ ਤੇ ਉਹਨਾਂ ਦਾ ਨਾਂ ਬਦਲ ਕੇ ਹਰ ਇੱਕ ਦੇ ਨਾਂ ਨਾਲ ਸਿੰਘ ਲਗਾਇਆ ਹਨ। Bhai Daya Singh, Bhai Dharam Singh, Bhai Himmat Singh, Bhai Mohkam Singh and Bhai Sahib Singh. Singh ਦਾ ਮਤਲਬ ਸ਼ੇਰ, ਵੀ ਤੁਸੀਂ ਸ਼ੇਰ ਆ, ਤੁਸੀਂ ਹੁਣ ਡਰ ਕੇ ਨਹੀਂ ਰਹਿਣਾ।
ਹੂੰ
ਜਿੱਦਾਂ ਸ਼ੇਰ ਜੰਗਲ ਦਾ ਬਾਦਸ਼ਾਹ ਆ ਤੁਸੀਂ।
ਮਾਫ ਕਰਨਾ, ਇੱਥੇ ਮੈਨੂੰ ਇੱਕ ਹੋਰ ਗੱਲ ਯਾਦ ਆਈ ਕਿ ਇਹ ਜਿਹੜਾ ਕਨਸੈਪਟ ਭਾਈ ਦਾ ਨਾ, ਭਰਾ,
ਹਾਂਜੀ ਹਾਂਜੀ ਹਾਂਜੀ
ਇਹ ਪਹਿਲੀ ਵਾਰੀ ਹਿਸਟਰੀ 'ਚ ਹੋਇਆ, ਹਿੰਦੁਸਤਾਨ ਦੀ ਹਿਸਟਰੀ 'ਚ, ਕਿ ਜਿਹੜਾ ਗੁਰੂ ਆ, ਤੁਹਾਡਾ ਉਸਤਾਦ ਆ, ਉਹਨੇ ਆਪਣੇ ਚੇਲਿਆਂ ਨੂੰ ਭਾਈ ਨਹੀਂ ਕਦੀ ਕਿਹਾ।
ਹਾਂ, ਇੱਕ ਤਾਂ ਹਾਂ
ਪਰ ਗੁਰੂ ਜੀ ਨੇ ਆਪਣੇ ਡਿਸਾਈਪਲ ਪੰਜ ਬਿਲਵਡ ਸਿੰਘ ਜਿਹੜੇ ਸੀ ਪਿਆਰੇ, ਉਹਨਾਂ ਨੂੰ ਭਾਈ ਕਿਹਾ, ਮੇਰੇ ਦੋਸਤ।
ਹਾਂਜੀ, ਭਾਈ ਦਾ ਰੁਤਬਾ ਬੜੇ ਹੀ ਮਾਇਨੇ ਰੱਖਦਾ ਹੈ। ਇੱਕ ਤਾਂ ਦੇਖੋ ਅਲੱਗ-ਅਲੱਗ ਵਰਣਨ ਦੇ ਵਿੱਚੋਂ ਨੇ, ਕੋਈ ਨਾਈ ਹੈ, ਕੋਈ ਛੀਂਬਾ ਹੈ, ਕੋਈ ਕੁਮਿਹਾਰ ਆ, ਕੋਈ ਜੱਟ ਹੈ, ਕੋਈ ਖੱਤਰੀ ਹੈ।
ਹੂੰ ਅਲੱਗ-ਅਲੱਗ।
ਇਹ ਵਰਨ ਆਸ਼ਰਮ ਦੇ ਮੁਤਾਬਕ ਅਲੱਗ-ਅਲੱਗ ਚੋਂ ਹੈ, ਹੈ ਨਾ?
ਉਹ ਰੈਕਨਸਾਈਲ ਕਰਤਾ।
ਉਹਨਾਂ ਦੇ ਵਿੱਚ ਉਹ ਵੰਡ ਨੂੰ ਖਤਮ ਕਰਦੇ ਹੋਏ ਉਹਨਾਂ 'ਚ ਭਰਾਤਰੀ ਭਾਵ ਪੈਦਾ ਕਰਨ ਦੇ ਲਈ ਇਹ ਕੀਤਾ ਗਿਆ।
ਹੂੰ
ਕਾਰਨ ਕੀ ਹੈ? ਬੜੀ ਸਿੰਬੋਲਿਕ ਹੈ ਇਹ ਸਾਰੀ ਗੱਲ ਕਿ ਉਸ ਵੇਲੇ ਹਿੰਦੁਸਤਾਨ ਦਾ ਸਾਰਾ ਜਿਹੜਾ ਸੁਸਾਇਟੀ ਆ, ਉਹ ਜਾਤ ਪਾਤ ਦੇ ਬੰਧਨਾਂ 'ਚ ਇਸ ਤਰ੍ਹਾਂ ਵੰਡੀ ਹੋਈ ਸੀ। ਹੁਣ ਤੁਸੀਂ ਦੇਖੋ, ਹਿੰਦੁਸਤਾਨ ਦੀ ਗੁਲਾਮੀ ਦਾ ਕਾਰਨ ਕਿੱਥੋਂ ਪੈਦਾ ਹੁੰਦਾ? ਜਦੋਂ ਹਿੰਦੁਸਤਾਨ ਦੇ ਉੱਤੇ ਮੁਹੰਮਦ ਗੌਰੀ ਦਾ ਹਮਲਾ ਹੁੰਦਾ ਹੈ ਜਾਂ ਅਹਿਮਦ ਸ਼ਾਹ ਅਬਦਾਲੀ ਦਾ ਹਮਲਾ ਹੁੰਦਾ ਹੈ, ਤਾਂ ਤਿੰਨ ਜਾਤਾਂ ਤਾਂ ਲੜਦੀਆਂ ਹੀ ਨਹੀਂ। ਉਹ ਕਹਿੰਦੇ ਸਾਡਾ ਕੰਮ ਨਹੀਂ ਹੈ, ਨਾ ਬ੍ਰਾਹਮਣ ਨੇ ਲੜਨਾ, ਨਾ ਵੈਸ਼ ਨੇ ਲੜਨਾ ਤੇ ਨਾ ਸ਼ੂਦਰ ਨੇ ਲੜਨਾ,
ਹੂੰ ਹੂੰ ਉਹ ਰਾਜਪੂਤ ਦਾ ਕੰਮ ਹੈ, ਕਸ਼ਤਰੀ ਦਾ ਕੰਮ।
ਕਸ਼ਤਰੀ ਹੈ। ਵੱਡ ਵਡਾਂਗਾ ਹੋ ਰਿਹਾ, ਕਸ਼ਤਰੀ ਦਾ ਪਰਿਵਾਰ ਤਬਾਹ ਹੋ ਰਿਹਾ, ਕਿਸੇ ਹੋਰ ਨੂੰ ਦਰਦ ਨਹੀਂ ਹੈ। ਇਹਦਾ ਧਰਮ ਦੇ ਮੁਤਾਬਕ ਇਹਦਾ ਕੰਮ ਹੈ, ਇਹ ਮਰਦਾ ਮਰੀ ਜਾਏ, ਮੇਰਾ ਥੋੜ੍ਹਾ ਕੰਮ ਹੈ। ਇਸੇ ਕਰਕੇ ਜਿਹੜਾ ਮੁਸਲਿਮ ਆ ਜਾਂ ਇਸਲਾਮ ਆ, ਉਸਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ।
ਡੋਮੀਨੈਂਸ ਹੋ ਗਈ।
ਉਸ ਵੇਲੇ ਕਹਿੰਦੇ ਨੇ ਕਿ 5 ਲੱਖ ਮੁਸਲਮਾਨ ਸੀ ਸਾਰੇ ਪੂਰੇ ਹਿੰਦੁਸਤਾਨ 'ਚ ਜਦੋਂ ਇਹਨਾਂ ਦਾ ਰਾਜ ਸੀਗਾ।
ਹੂੰ
ਹਿੰਦੂ ਉਦੋਂ ਵੀ ਕਰੋੜਾਂ 'ਚ ਸੀ, ਪਰ ਕਾਰਨ ਇਹੀ ਸੀ ਕਿ 75% ਆਫ ਹਿੰਦੂ ਲੋਕ ਜਿਹੜੇ ਸੀਗੇ, ਉਹ ਲੜਾਈ ਦੇ ਵਿੱਚ ਉਹ ਨਹੀਂ ਸੀ,
ਹੂੰ ਹੂੰ ਉਹ ਆਈਸੋਲੇਟ ਕੀਤੇ ਸੀਗੇ, ਉਹਨੂੰ ਬੁਰਾ ਮੰਨਿਆ ਜਾਂਦਾ ਸੀ ਕਿ ਜਿਹੜਾ ਸ਼ੂਦਰ ਆ, ਉਹ ਤੁਸੀਂ ਲੜਨੀ ਘੋੜੇ ਤੇ ਨਹੀਂ ਚੜ੍ਹ ਸਕਦੇ, ਕਿਰਪਾਨ ਨਹੀਂ ਚੁੱਕ ਸਕਦੇ।
ਉਹ ਹਥਿਆਰ ਨਹੀਂ ਸੀ ਚੁੱਕ ਸਕਦੇ, ਉਹ ਲੜ ਨਹੀਂ ਸੀ ਸਕਦੇ। ਹਾਂ, ਤੋ ਇਹਦੀ ਇੱਥੇ ਉਹਨਾਂ ਨੇ ਉਹ ਜਿਹੜੀ ਹੈ ਡਿਵੀਜ਼ਨ, ਜਿਹੜੀ ਕਿ ਦੇਸ਼ ਨੂੰ ਕਮਜ਼ੋਰ ਕਰ ਰਹੀ ਸੀ, ਉਸ ਨੂੰ ਖਤਮ ਕੀਤਾ ਔਰ ਸਾਰਿਆਂ ਨੂੰ ਭਾਈ ਭਾਈ ਵੀ ਤੁਸੀਂ ਇੱਕੋ ਧਰਤੀ ਮਾਂ ਦੇ ਜਾਏ ਆ, ਭਾਰਤ ਮਾਤਾ ਦੇ ਸਪੂਤ ਹੋ ਔਰ ਆਪਸ 'ਚ ਭਾਈ ਭਾਈ ਹੋ।
ਹੂੰ ਹੂੰ ਹੂੰ
ਇੱਕ ਦੂਜੇ ਦੇ ਦੁੱਖ ਦਰਦ ਦੀ ਤੁਹਾਡੀ ਜੋ ਭਰਾ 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 ਦੀ ਸਾਂਝ ਹੁੰਦੀ ਆ, ਉਹ ਤੁਹਾਡੀ ਆਪਸ 'ਚ ਸਾਂਝ ਹੈ।
ਹੂੰ
ਤੇ ਇਹ ਸੀ। ਔਰ ਇੱਕ ਹੋਰ ਇਸ ਪੰਜ ਪਿਆਰਿਆਂ ਦੀ ਨਾਵਾਂ ਨੂੰ ਜੇ ਕਿਹੜੀ ਸੀਕੁਐਂਸ 'ਚ ਆਏ ਆ, ਉਹਦੇ 'ਚ ਦੇਖੋ ਨਾ,
ਹੂੰ ਹੂੰ
ਤਾਂ ਜਿਹੜੀ ਹਿਊਮਨ ਦੀ ਸਪਿਰਚੁਅਲ ਜਰਨੀ ਨੂੰ ਵੀ ਇਹ ਰਿਪਰੈਜ਼ੈਂਟ ਕਰਦੀ ਹੈ।
ਹੂੰ
ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹ ਸੀਕੁਐਂਸ ਕਿਸ ਤਰ੍ਹਾਂ ਇਹ ਨਾਂ ਆਏ।
ਹੂੰ
ਮੈਂ ਖੁਦ ਬੜਾ ਇਸ ਗੱਲ ਦੇ ਉੱਤੇ ਕਿ ਸਭ ਤੋਂ ਪਹਿਲਾਂ ਤਾਂ ਇਨਸਾਨ ਦਾ ਵਿੱਚ ਦਇਆ, ਕੰਪੈਸ਼ਨ, ਦੂਜਿਆਂ ਲਈ ਮਰਸੀ, ਦਇਆ ਹੋਣੀ ਚਾਹੀਦੀ।
ਹੂੰ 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 ਹੂੰ
ਉਹ ਭਾਵ ਇਨਸਾਨ 'ਚ ਜਦੋਂ ਪੈਦਾ ਹੁੰਦਾ,
ਤੋ ਦਇਆ ਸਿੰਘ ਚ
ਉਹ ਸਾਡੇ ਵਿੱਚ ਉਹ ਪੈਦਾ ਹੋਣੀ ਚਾਹੀਦੀ, ਉਹ ਗੁਣ ਪੈਦਾ ਹੋਣਾ ਚਾਹੀਦਾ ਪਹਿਲਾਂ।
very right, very right.
ਔਰ ਉਸ ਤੋਂ ਬਾਅਦ ਫਿਰ ਜਦੋਂ ਦਇਆ ਆ ਜਾਂਦੀ ਹੈ ਤਾਂ ਫਿਰ ਤੁਸੀਂ ਧਰਮ, ਰਾਈਟੀਅਸਨੈਸ,
ਰਾਈਚਸਨੈਸ.
ਉਹ ਜਿਹੜੀ ਹੈ ਤੁਹਾਡੇ ਵਿੱਚ ਬਈ ਸੱਚੇ ਤੇ ਸੁੱਚੇ ਕੰਮ ਕਰਨ ਦੀ ਜਿਹੜੀ ਭਾਵਨਾ ਪੈਦਾ ਹੁੰਦੀ ਹੈ, ਇਹ ਸੈਕੰਡ ਸਟੇਜ ਹੈ। ਪਹਿਲਾਂ ਤੁਹਾਡੇ ਮਨ 'ਚ ਦੂਜਿਆਂ ਦੇ ਲਈ ਪ੍ਰੇਮ ਭਾਵਨਾ ਪੈਦਾ ਹੋਣੀ ਚਾਹੀਦੀ ਆ, ਫਿਰ ਤੁਸੀਂ ਉਹ ਚੰਗੇ ਕੰਮ ਕਰਦੇ ਤਾਂ ਕਿ ਸਾਰਿਆਂ ਨੂੰ ਦੇ ਨਾਲ ਤੁਹਾਡਾ ਵਰਤਾਵ ਵੀ ਅੱਛਾ ਹੋਵੇ ਔਰ ਕਿਸੇ ਨੂੰ ਦੁੱਖ ਨਾ ਪਹੁੰਚਾ। ਔਰ ਤੀਸਰਾ ਹੈ ਹਿੰਮਤ ਸਿੰਘ। ਤੇ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲਦੇ ਆ ਤੇ ਤੁਹਾਡੇ 'ਚੋਂ ਹਿੰਮਤ ਆ ਜਾਂਦੀ ਹੈ ਕਿ ਤੁਸੀਂ ਸਾਰਿਆਂ ਦੇ ਸਾਹਮਣੇ ਸੱਚ ਨੂੰ ਸੱਚ ਕਹਿ ਸਕਦੇ ਹੋ, ਨਿਆਂ ਕਰ ਸਕਦੇ ਹੋ। ਕਿਸੇ ਜਿਹੜਾ ਹੈ ਤੁਸੀਂ ਹਿੰਮਤ ਦੇ ਨਾਲ ਲੀਡਰਸ਼ਿਪ ਵੀ ਪੈਦਾ ਹੁੰਦੀ ਹੈ। ਔਰ ਚੌਥੀ ਸਟੇਜ ਹੈ ਲੀਡਰਸ਼ਿਪ ਦੀ। ਮੁਹਕਮ ਦਾ ਮਤਲਬ ਹੈ ਲੀਡਰਸ਼ਿਪ, ਮੈਨੇਜਰ।
ਹਾਂ, ਦੇਖੋ ਜਿਹੜਾ ਸ਼ਬਦ ਹੈ ਨਾ ਇਹ ਇਹਦਾ ਪਰਸ਼ੀਅਨ ਵਰਡ ਮੁਹਕਮ ਦਾ ਮਤਲਬ ਹੈ ਹੁਕਮ, ਜਿਹੜਾ ਹੁਕਮ ਜਾਰੀ ਕਰਦਾ।
ਹਾਂਜੀ, ਹਾਂ, ਲੀਡਰ। ਹਾਂਜੀ, ਤੋ ਦੇਖੋ ਦਇਆ ਤੋਂ ਗੱਲ ਸ਼ੁਰੂ ਹੋ ਕੇ ਤੇ ਧਰਮ ਦੇ ਵਿੱਚੋਂ ਲੰਘਦੀ ਹੋਈ ਹਿੰਮਤ ਹੁੰਦੀ ਹੈ। ਹਿੰਮਤ ਤੋਂ ਬਾਅਦ ਤੁਸੀਂ ਉਹ ਲੀਡਰ ਹੋ, ਕਿਉਂਕਿ ਜਿਹੜਾ ਬੰਦਾ ਸੱਚ ਨੂੰ ਸੱਚ ਕਹਿਣ ਦਾ ਜਿਗਰਾ ਰੱਖਦਾ ਹੈ, ਆਮ ਕਰਕੇ ਅਸੀਂ ਉਹਨੂੰ ਹੀ ਪਿੰਡ ਦਾ ਚੌਧਰੀ ਜਾਂ ਉਹਨੂੰ ਸਿਆਣਾ ਜਾਂ ਲੀਡਰ ਮੰਨ ਲੈਂਦੇ ਹਾਂ, ਹਨਾ।
ਉਹੀ ਲੀਡਰ ਲੀਡਰ।
ਔਰ ਨੈਕਸਟ ਸਟੇਜ ਕੀ ਹੈ? ਸਾਹਿਬ।
ਹੂੰ
ਜਦੋਂ ਲੀਡਰ ਬਣ ਗਏ ਤੇ ਜੇ ਤੁਸੀਂ ਸੱਚੇ ਸੁੱਚੇ ਕਿਰਦਾਰ ਹੈ ਤੇ ਤੁਹਾਡੇ ਵਿੱਚ ਰੱਬੀ ਗੁਣ ਪੈਦਾ ਹੋ ਗਏ, ਫਿਰ ਤੁਹਾਡੇ ਤੇ ਸਾਹਿਬ, ਭਾਈ ਸਾਹਿਬ ਸਿੰਘ, ਤੇ ਫਿਰ ਤੁਸੀਂ ਉਹ ਸਾਹਿਬ ਦਾ ਰੂਪ ਹੋ ਗਏ।
ਪੰਜਵਾਂ ਨਾਂ ਦੁਬਾਰਾ ਪੜ੍ਹਿਓ। ਭਾਈ। ਹੂੰ
ਇਹੋ ਹੀ ਗੁਰਬਾਣੀ ਸਾਨੂੰ ਦੱਸਦੀ ਹੈ। ਇਹ ਯਾਤਰਾ, ਇਹ ਪੰਜ ਖੰਡ ਨੇ ਜੀਵਨ ਦੇ, ਜਿਨ੍ਹਾਂ ਦੇ ਵਿੱਚੋਂ ਲੰਘ ਕੇ ਇਨਸਾਨ ਨੇ ਉਹ ਸਾਹਿਬ ਦੇ ਨਾਲ ਮਿਲਣਾ ਹੈ, ਉਹ ਸਾਹਿਬ ਦਾ ਰੂਪ ਬਣਨਾ ਹੈ, ਸਾਹਿਬ ਵਾਲੇ ਗੁਣ ਤੁਹਾਡੇ 'ਚ ਹੋਣੇ ਨੇ। ਇਹ ਪੰਜਾਂ ਪਿਆਰਿਆਂ ਦੇ ਇਹਨਾਂ ਨਾਵਾਂ ਤੋਂ ਸਾਨੂੰ ਇਹ ਵੀ ਸੇਧ ਮਿਲਦੀ।
ਮਾਫ ਕਰਨਾ ਜੇ ਮੈਂ ਇੱਥੇ ਥੋੜ੍ਹੀ ਜਿਹੀ ਗੱਲ ਇਹ ਵੀ ਕਰਾਂ ਕਿ ਸਾਹਿਬ ਦਾ ਜਿਹੜਾ ਮਤਲਬ ਇਬਰਾ ਦੇ 'ਚ ਅਰਬੀ ਜ਼ਬਾਨ ਦੇ ਵਿੱਚ ਸਾਹਿਬ ਦਾ ਮਤਲਬ ਵੀ ਫਾਲੋਅਰ ਹੈ, ਵਨ ਹੂ ਫਾਲੋਜ਼, ਜਿਹੜਾ ਗੁਰੂ ਦੀ ਜਿਹੜੀ ਗੁਰੂ ਦੇਣ ਆ, ਉਹਦਾ ਫਾਲੋਅਰ ਜਿਹੜਾ ਉਹ ਫਾਲੋਅਰ ਬਣ ਜਾਂਦਾ, ਸੱਚਾ ਤੇ ਸੁਥਰਾ ਫਾਲੋਅਰ।
ਗੁਰਬਾਣੀ 'ਚ ਬਹੁਤ ਵਾਰੀ ਹੈ ਨਾ ਸਾਹਿਬ ਦਾ ਜਿਹੜਾ ਨਾਂ ਸ਼ਬਦ ਹੈ ਉਹ ਪਰਮਾਤਮਾ ਲਈ ਵੀ ਵਰਤਿਆ ਗਿਆ ਹੈ।
ਓਕੇ, ਠੀਕ ਹੈ।
ਸੋ ਇੱਥੇ ਜਦੋਂ ਅਸੀਂ ਸਾਹਿਬ ਦੀ ਗੱਲ ਕਰਦੇ ਹਾਂ ਕਿ ਉਹ ਪਰਮਾਤਮਾ ਵਰਗੇ ਗੁਣ ਤੁਹਾਡੇ 'ਚ, ਗੁਰਬਾਣੀ 'ਚ ਸੁਖਮਨੀ ਸਾਹਿਬ 'ਚ ਵੀ ਹੈ ਨਾ, ਬ੍ਰਹਮ ਗਿਆਨੀ ਜਿਹੜਾ ਉਹ ਪਰਮਾਤਮਾ ਦਾ ਹੀ ਰੂਪ ਹੈ ਤੇ ਪਰਮਾਤਮਾ ਸਾਹਿਬ ਹੈ, ਪਰਮਾਤਮਾ ਖਸਮ ਹੈ, ਪਰਮਾਤਮਾ ਮਾਲਕ ਹੈ, ਤੇ ਉਹ ਐਪੀਟੋਮ ਆਫ ਵਰਚੂਜ਼ ਹੈ।
ਠੀਕ। ਹੂੰ
ਉਹਦੇ 'ਚ ਉਹ ਸਾਰੇ ਗੁਣ ਨੇ। ਕਿਹੜੇ ਗੁਣ ਨੇ? ਜਿਹੜੇ ਕਿ ਕਮੈਂਸਿੰਗ ਵਰਸ ਦੇ ਵਿੱਚ ਲਿਖੇ ਨੇ, ਗੁਰੂ ਗ੍ਰੰਥ ਸਾਹਿਬ ਦੀ ਓਪਨਿੰਗ ਲਾਈਨ ਹੈ, ਹਾਂਜੀ, ਨਿਰਭਉ ਨਿਰਵੈਰ ਅਕਾਲ, ਹਾਂਜੀ, ਉਹ ਸਾਰੇ। ਤੇ ਉਹ ਗੁਣ ਅਸੀਂ ਪੈਦਾ ਜਦੋਂ ਨਿਰਭਉ, ਨਾ ਕਿਸੇ ਤੋਂ ਭੈ ਕਾਹੂ ਕੋ ਦਿੱਤ ਨੇ ਨਹਿ ਭੈ ਮਾਨਤਾ, ਨਾ ਕਿਸੇ ਨੂੰ ਡਰਾਉਣਾ ਤੇ ਨਾ ਡਰਨਾ ਹੀ।
ਹੂੰ ਨਾ ਡਰ ਮੰਨਣਾ।
ਸੋ ਨਿਰਭਉ ਤੇ ਨਿਰਵੈਰ।
ਤੁਹਾਡਾ ਮਤਲਬ ਹੈ, ਦੇਖੋ ਜਿਹੜੀ ਗੱਲ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਤੁਸੀਂ ਦੱਸਿਆ ਕਿ ਇਹ ਹੈ ਇੱਕ ਸਾਜਨਾ ਸਿੱਖ ਦੀ ਜਿਹੜੀ ਉਹਦੀ ਆਉਣ ਵਾਲੇ ਵਕਤ ਦੇ ਵਿੱਚ ਕੌਮ ਬਣਨੀ ਸੀ।
ਔਰ ਇਹ ਜਿਹੜੇ ਗੁਣ ਅਗਰ ਹੈਗੇ ਆ ਤਾਂ ਉਹ ਖਾਲਸਾ ਹੈ।
ਹੂੰ
ਕਕਾਰ ਤਾਂ ਉਹ ਬੰਧਨ ਨੇ ਜਿਹੜੇ ਗੁਰੂ ਸਾਹਿਬ ਨੇ ਦਿੱਤੇ ਨੇ ਗੁਰੂ ਨਾਲ ਜੁੜੇ ਰਹਿਣ ਦੇ ਲਈ।
ਹੂੰ
ਜਿਹੜਾ ਕੇਸ ਕੰਘਾ ਕੇਸਕੀ ਔਰ ਪੰਜੋ ਜਿਹੜੇ ਕਕਾਰਸ ਨੇ, ਹਨਾ।
ਹੂੰ ਦਸਵਾਂ ਗ੍ਰੰਥ ਸਾਹਿਬ ਦੇ ਵਿੱਚ ਇੱਕ ਕੋਟੇਸ਼ਨ ਮੈਨੂੰ ਯਾਦ ਆ ਗਈ।
ਤੇ ਹਾਂਜੀ,
ਉਸ ਲਈ ਕਹਿੰਦਾ ਬਾਬਾ ਜੀ ਦੇ ਹੀ ਇਹ ਸ਼ਬਦ, ਆਤਮ ਰੂਪ ਜੋ ਜਾਣਵੀ ਸੋ ਹੈ ਖਾਲਸ ਰੂਪ।
ਇਹ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਹੈ ਬਾਣੀ, ਇਹ ਦਸਮ ਗ੍ਰੰਥ ਚੋਂ ਹੈ।
ਨਹੀਂ, ਗੁਰੂ ਗ੍ਰੰਥ ਸਾਹਿਬ ਨਹੀਂ, ਮੈਂ ਕਿਹਾ ਦਸਮ ਪਾਤਸ਼ਾਹ ਦੇ ਵਿੱਚ, ਦਸਮ ਗ੍ਰੰਥ ਦੇ ਵਿੱਚੋਂ।
ਦਸਮ ਗ੍ਰੰਥ ਸਾਹਿਬ। ਹਾਂਜੀ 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 ਹਾਂਜੀ
ਤੇ ਦਸਮ ਗ੍ਰੰਥ ਖਾਲਸ ਰੂਪ ਜੋ ਜਾਣਵੀ ਸੋ ਹੈ ਖਾਲਸ ਰੂਪ, ਤੋ ਮੈਂ ਮੁਝ ਮੇ ਪ੍ਰਭ ਮੇ ਮਨ ਚਿਕ ਨਾਹੀ ਭੇਦ।
ਹਾਂ
ਫੇਰ ਕਹਿੰਦਾ ਤੇਰੇ 'ਚ ਤਾਂ ਮੇਰੇ 'ਚ ਤਾਂ ਪ੍ਰਭੂ 'ਚ ਕੋਈ ਭੇਤ ਨਹੀਂ ਰਹਿ ਜਾਂਦਾ, ਇੱਕ ਹੋ ਜਾਂਦੇ ਰੈਕਨ।
ਹਾਂ, ਉਹ ਹੈ। ਤਦੀ ਤਾਂ ਇਹ ਸਾਹਿਬ ਬਣਦੇ ਹਨ ਜੀ। ਕਿਸ ਤਰ੍ਹਾਂ ਅਸੀਂ ਇਹ ਰਸਤੇ ਚੋਂ ਨਿਕਲ ਕੇ ਸਾਹਿਬ, ਇਹ ਹੀ ਹੈ ਜਪਜੀ ਦੇ ਵਿੱਚ ਜਦੋਂ ਅਸੀਂ ਪੰਜ ਖੰਡ ਦੀ ਯਾਤਰਾ ਦੀ ਗੱਲ ਕਰਦੇ ਹਾਂ ਨਾ, ਸਭ ਤੋਂ ਪਹਿਲਾਂ ਦਾ ਧਰਮ ਖੰਡ, ਫਿਰ ਆਉਂਦਾ ਗਿਆਨ ਖੰਡ, ਫਿਰ ਉਸ ਤੋਂ ਬਾਅਦ ਆਉਂਦਾ ਸ਼ਰਮ ਖੰਡ, ਫਿਰ ਕਰਮ ਖੰਡ ਤੇ ਫਿਰ ਆਉਂਦਾ ਹੈ ਸੱਚਖੰਡ।
ਹਾਂ। ਹੂੰ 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 ਹੂੰ
ਉੱਥੇ ਵੀ ਇਹ ਜਰਨੀ ਸੱਚਖੰਡ ਪ੍ਰਭੂ ਨਾਲ ਇੱਕਮਿਕ ਹੋਣ ਦੀ ਜਰਨੀ ਹੈ, ਕਿਹੜੀਆਂ ਸਟੇਜਾਂ ਚੋਂ ਲੰਘਦਾ ਹੈ।
ਹੂੰ ਹੂੰ
ਉਸੇ ਤਰ੍ਹਾਂ ਇਹ ਜਿਹੜੀਆਂ ਹਨ ਜੀ ਮੈਟਾਫਰ ਦੇ ਥਰੂ ਗੁਰੂ ਸਾਹਿਬ ਨੇ ਕਈ ਵਾਰ ਸਾਨੂੰ ਸਮਝਾਉਣ ਦੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਅਸੀਂ ਉਹ ਪ੍ਰਭੂ ਦੇ ਨਾਲ ਇੱਕਮਿਕ ਹੋਣਾ ਹੈ ਜਾਂ ਪ੍ਰਭੂ ਦਾ ਸਰੂਪ ਦੇ ਨਾਲ ਅਸੀਂ ਕਿਸ ਤਰ੍ਹਾਂ ਜੁੜਨਾ ਹੈ।
ਜਦੋਂ ਅਸੀਂ ਆ ਰਹੇ ਸੀ ਨਾ ਕਾਰ ਵਿੱਚ ਬੈਠੇ, ਆਪਾਂ ਇਹੋ ਗੱਲ ਕਰ ਰਹੇ ਸੀ ਕਿ ਇਹ ਇੱਕ ਜਰਨੀ ਜਿਹੜੇ ਤੁਸੀਂ ਨਾਂ ਹੁਣੇ ਲਏ ਆ, ਇੱਕ ਜਰਨੀ ਹੈ ਔਰ ਇਹ ਉਹ ਸੱਚਖੰਡ ਨੂੰ ਪ੍ਰਾਪਤ ਕਰਿਆ ਉੱਥੇ ਪਹੁੰਚਣ ਲਈ ਇੱਕ ਜਰਨੀ ਹੈ। ਕੀ ਅੱਜ ਦੇ ਵਕਤ ਦੇ ਵਿੱਚ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਇਸ ਜਰਨੀ ਦਾ ਪ੍ਰਚਾਰ ਕਰਨਾ, ਗੁਰਮਤਿ ਦਾ ਪ੍ਰਚਾਰ ਕਰਨਾ ਇੱਕ ਮਹਾਨ ਖਾਲਸਾ ਲਈ ਇੱਕ ਮਹਾਨ ਇੱਕ ਚੈਲੰਜ ਹੈ, ਇੱਕ ਕਰਤੱਵ ਹੈ ਉਹਦਾ। ਤੇ ਕੀ ਅਸੀਂ ਅੱਜ ਉਸ ਕਰਤੱਵ ਨੂੰ ਪ੍ਰਚਾਰ ਕਰਦੇ ਹਾਂ ਦੁਨੀਆ 'ਤੇ?
ਇਹ ਸਵਾਲ ਤੁਹਾਡਾ ਜਿਹੜਾ ਨਹੀਂ ਬੜਾ ਹੀ ਜਟਿਲ ਹੈ, ਕੰਪਲੈਕਸ ਹੈ। ਦੇਖੋ, ਇੱਕ ਹੁੰਦੀ ਹੈ ਥਿਊਰੀ, ਥਿਊਰੀ ਇੱਕ ਆਈਡੀਅਲ ਹੈ ਜਿਸ ਦੇ ਉੱਤੇ ਇਨਸਾਨ ਨੇ ਪੂਰਾ ਉਤਰਨ ਲਈ ਹਰ ਸੰਭਵ ਕੋਸ਼ਿਸ਼ ਕਰਨੀ।
ਹਾਂ ਜੀ, ਪੈਰਾਡੌਕਸ, ਉਹੀ ਗੱਲ ਮੈਨੂੰ ਯਾਦ ਆ ਗਈ।
ਹਾਂਜੀ ਹਾਂਜੀ।
ਹਾਂਜੀ।
ਔਰ ਉਹ ਇਨਸਾਨ ਉਸ ਥਿਊਰੀ ਤੇ ਉਸ ਰਸਤੇ ਤੇ ਪੂਰਾ ਉਤਰਦਾ ਜਾਂ ਨਹੀਂ ਹੈ, ਉਹ ਇਨਸਾਨ ਦੀਆਂ ਆਪਣੀਆਂ ਕਮਜ਼ੋਰੀਆਂ, ਆਪਣੀਆਂ ਤਾਕਤਾਂ ਤੇ ਨਿਰਭਰ ਕਰਦਾ ਹੈ।
ਹੂੰ
ਬਹੁਤ ਸਾਰੇ ਦੇਖੋ ਜੀ, ਹੋ ਸਕਦਾ ਹੈ ਕਿ 60% ਚੱਲ ਸਕਦੇ ਹੋਣ, ਕੋਈ 70%, ਕੋਈ 90%।
100% ਵਾਲਾ ਤਾਂ ਸ਼ਾਇਦ ਹੀ ਕੋਈ ਹੋਵੇ ਬਿਰਲਾ।
ਬੜਾ ਰੇਅਰ।
ਹਾਂਜੀ, ਬਹੁਤੇ ਅਸੀਂ 20-30% ਤੇ ਹੀ ਤੁਰੇ ਫਿਰਦੇ ਹਾਂ।
ਪਰ ਇਹਦੇ ਨਾਲ ਮੇਰਾ ਖਿਆਲ ਹੈ ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਅਸੀਂ ਇਸੇ ਗੱਲ 'ਤੇ ਨਾ ਬੈਠੇ ਵੀ ਆਪੇ ਉਹ ਕਰ ਲਊਗਾ, ਜਿਨ੍ਹਾਂ ਨੂੰ ਬਚਾਉਣਾ ਬਚਾ ਲਊਗਾ। ਜਿੰਨਾ ਚਿਰ ਅਸੀਂ ਰੌਸ਼ਨੀ ਦਾ ਪ੍ਰਚਾਰ ਨਹੀਂ ਕਰਦੇ ਲੋਕਾਂ ਜਾਂ ਕਿੱਡੇ ਪਿਆਰੇ ਤਰੀਕੇ ਨਾਲ ਬੜੀ ਡਿਟੇਲ ਨਾਲ ਤੁਸੀਂ ਬਿਆਨ ਕੀਤਾ ਕਿ ਜਦੋਂ ਤਾਈਂ ਅਸੀਂ ਇਸ ਖਾਲਸੇ ਦੇ ਧਰਮ ਨੂੰ ਉਹਨਾਂ ਦੇ ਮਨਾਂ 'ਚ, ਉਹਨਾਂ ਦੀ ਰੂਹ 'ਚ ਵਸਾ ਨਹੀਂ ਦਿੰਦੇ, ਓਨਾ ਚਿਰ ਉਹ ਕਿੱਥੇ ਖੜਾ? ਅਸੀਂ ਮਹਿਸੂਸ ਕਰਦੇ ਕਿ ਫਿਰ ਉਹ ਅਗਿਆਨਤਾ ਵੱਲ ਨੂੰ ਜਾਂਦਾ।
ਅਸਲ 'ਚ ਹਾਂਜੀ,
ਜਦੋਂ ਅਸੀਂ, ਮਾਫ ਕਰਨਾ, ਜਦੋਂ ਅਸੀਂ ਇਹ ਕਹਿੰਦੇ ਕਿ ਇਹਨਾਂ 'ਚ ਜੀ ਆਹ ਫਲਾਣੇ ਨੇ ਇਉਂ ਕਰਤਾ ਜੀ, ਉਹ ਹਿੰਦੂਆਂ ਨੇ ਕਰਤਾ, ਉਹ ਸਿੱਖਾਂ ਨੇ ਕਰਤਾ, ਉਹਨਾਂ ਨੇ ਤਾਂ ਜੋ ਕਰਨਾ ਸੀ ਕਰਤਾ, ਸ਼ੈਤਾਨ ਵੀ ਕਰਦਾ। ਹੁਣ ਸਵਾਲ ਸਾਡੇ ਸਾਹਮਣੇ ਇਹ ਆ ਕਿ ਅਸੀਂ ਕੀ ਕਰਦੇ?
ਅਸਲੀ ਤਾਂ ਗੱਲ ਇਹੋ ਹੀ ਹੈ ਜੀ ਕਿ ਜੇ ਅਸੀਂ ਗੁਰਮਤਿ ਦੇ ਰਾਹ ਉੱਤੇ ਚੱਲਦੇ ਹਾਂ, ਫੇਰ ਤਾਂ ਕੋਈ ਦੂਜਾ ਹੈ ਹੀ ਨਹੀਂ ਡਾਕਟਰ ਸਾਹਿਬ।
ਹਾਂਜੀ ਜੀ।
ਸਾਨੂੰ ਖਤਰਾ ਕਿਸ ਤੋਂ ਆ? ਸਾਰੇ ਹੀ ਤਾਂ ਆਪਣੇ ਨੇ।
ਜੀ ਜੀ।
ਨਾ ਸਾਨੂੰ ਕਿਸੇ ਤੋਂ ਡਰਨ ਦੀ, ਉਹ ਗੁਰਬਾਣੀ ਬਾਰ-ਬਾਰ ਕਹਿੰਦੀ ਭੈ ਕਾਹੂ ਕੋ ਦੇਤੇ ਨੇ ਨਹਿ ਭੈ ਮਾਨਤਾ, ਨਾ ਮੈਨੂੰ ਕਿਸੇ ਦਾ ਡਰ ਆ, ਨਾ ਮੈਂ ਕਿਸੇ ਨੂੰ ਡਰਾਵਾਂ।
ਹੂੰ
ਜਦੋਂ ਮੈਂ ਡਰਾਂਦਾ ਨਹੀਂ, ਨਾ ਕੋ ਵੈਰੀ ਨਹੀਂ ਬੇਗਾਨਾ, ਨਾ ਤਾਂ ਕੋਈ ਮੇਰੇ ਬੈਰੀ ਹੈ, ਨਾ ਕੋਈ ਮੇਰੇ ਲਈ ਪਰਾਇਆ ਹੈ, ਸਾਰੇ ਆਪਣੇ ਨੇ।
ਹੂੰ
ਫੇਰ ਲੜਾਈਆਂ ਝਗੜੇ ਤਾਂ ਆਟੋਮੈਟਿਕਲੀ ਖਤਮ ਹੋ ਜਾਂਦੇ। ਸ਼ਰਤ ਤਾਂ ਇਹੋ ਹੀ ਹੈ ਨਾ ਕਿ ਅਸੀਂ ਗੁਰਬਾਣੀ ਤੇ ਕਿੰਨਾ ਚੱਲਦੇ ਹਾਂ।
That's right. ਹਾਂਜੀ।
ਅਸੀਂ ਗੁਰਬਾਣੀ ਨੂੰ ਬਹੁਤ ਵਾਰੀ ਕੀ ਹੈ ਕਿ ਅਸੀਂ ਜਿੱਦਾਂ ਬਹੁਤ ਸਾਰੇ ਲੋਕ ਆਪਾਂ ਸਿੱਖ ਧਰਮ ਦੇ ਵਿੱਚ ਵੀ ਨੇ, ਉਹ ਸਿੱਖ ਪਰਿਵਾਰਾਂ 'ਚ ਪੈਦਾ ਹੋ ਗਏ ਤੇ ਉਹਨਾਂ ਨੇ ਸਿੱਖ ਬਾਣਾ ਪਹਿਨ ਲਿਆ, ਉਹ ਸਿੱਖ ਹੋਣ ਦਾ ਉਹਨਾਂ ਨੂੰ ਇਹ ਜਿਹੜਾ ਵੇ ਆਫ ਲਾਈਫ 'ਚ ਜੀ ਰਹੇ ਨੇ, ਪਰ ਉਹ ਸਿੱਖ ਦੇ ਅਸਲੀ ਡਾਕਟਰਿਨਸ ਤੋਂ ਪੂਰੀ ਤਰ੍ਹਾਂ ਵਾਕਫ ਨਹੀਂ ਹੈ।
ਹੂੰ ਹੂੰ
ਬਹੁਤ ਵਾਰ ਉਹ ਵਾਕਫੀਅਤ ਨਾ ਹੋਣ ਕਰਕੇ ਐਵੇਂ ਜੀਵਨ 'ਚ ਬਹੁਤ ਸਾਰੀਆਂ ਗਲਤੀਆਂ ਅਜਿਹੀਆਂ ਕਰ ਜਾਂਦੇ ਨੇ ਜਿਹੜੀਆਂ ਕਿ ਸਿੱਖ ਵਿਚਾਰਧਾਰਾ ਦੇ ਬਿਲਕੁਲ ਉਲਟ ਹੁੰਦੀਆਂ ਨੇ। ਹੁਣ ਅੱਜ ਸਾਰੇ ਹੀ ਸਿੱਖ ਜੇ ਦੇਖਿਆ ਜਾਏ ਆਪਣੇ ਨਾਮ ਨਾਲ ਜਾਤਾਂ ਲਾਈ ਫਿਰਦੇ ਨੇ ਔਰ ਬੜੇ ਪ੍ਰਾਊਡ ਹੋ ਕੇ ਆਪਣੀਆਂ ਕਾਰਾਂ ਦੇ ਪਿੱਛੇ ਵੀ ਲਿਖੇ ਨੇ, ਕੋਈ ਲਿਖ ਰਿਹਾ ਸੰਧੂ ਲਿਖ ਰਿਹਾ, ਕੋਈ ਗਿੱਲ ਲਿਖ ਰਿਹਾ, ਕੋਈ ਕੁਛ ਲਿਖ ਰਿਹਾ।
ਹੂੰ ਬਾਹਰ ਲਿਖੇ।
It is just an example, there are so many different people are writing, ਹੈ ਨਾ, ਉਹ ਆਪਣੀਆਂ ਜਾਤਾਂ ਹੈਗੀ ਉਹ ਸਿੱਖ ਪਰਿਵਾਰਾਂ ਦੇ, ਉਹ ਵਿਚਾਰਿਆਂ ਨੂੰ ਪਤਾ ਹੀ ਨਹੀਂ ਕਿ ਇਹ ਸਿੱਖ ਡਾਕਟਰਿਨਸ ਦੇ ਅਗੇਂਸਟ ਜਾਂਦੀ ਆ ਗੱਲ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ। ਪੋਜੀਸ਼ਨ ਇਹੋ ਹੀ ਬਣਦੀ ਹੈ ਕਿ ਅੱਜ ਜਿਹੜੀ ਸਾਡੇ ਸਾਹਮਣੇ ਮੁਸੀਬਤ, ਮੈਂ as a Sikh student, Sikh religion ਦਾ, ਤੁਸੀਂ ਫਿਜ਼ਿਸਿਸਟ ਹੋ, ਪਰ ਤੁਹਾਡਾ ਜਿਹੜਾ ਸਿੱਖ ਧਰਮ ਦੀ ਬਾਬਤ ਲਿਖਣ ਦਾ ਪਾਰ ਐਕਸਲੈਂਟ, ਬਹੁਤ ਸੋਹਣਾ ਲਿਖਦੇ ਹੋ।
ਹਾਂਜੀ
ਜਿਹੜਾ ਸਾਡੇ ਸਾਹਮਣੇ ਮਸਲਾ ਆ ਰਿਹਾ ਦੋਵਾਂ ਦੇ ਸਾਹਮਣੇ, ਉਹ ਇਹ ਆ ਕਿ ਸਾਨੂੰ ਲੋੜ ਪੈਂਦੀ ਆ, ਹਾਲਾਂਕਿ ਸਾਡੀ ਸੁਣਦਾ ਕੋਈ ਨਹੀਂ, ਸਾਨੂੰ ਲੋੜ ਪੈਂਦੀ ਕਿ ਜਿਹੜੀਆਂ ਐਸੈਂਸ, ਜਿਹੜੀ ਉਹਦੀ ਖੁਸ਼ਬੂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂਆਂ ਨੇ ਬਿਆਨ ਕੀਤੀ ਤਾਂ ਸਿੱਖ ਦੇ ਵਿੱਚ ਉਹ ਇੰਸਟਾਲ ਕਰਤੀ ਹੈ, ਅਸੀਂ ਉਹ ਕਰਨ ਦੇ ਵਿੱਚ ਨਾਕਾਮਯਾਬ ਰਹੇ।
ਡਾਕਟਰ ਸਾਹਿਬ, ਗੱਲ ਤੁਹਾਡੀ ਦਰੁਸਤ ਵੀ ਹੈ, ਪਰ ਇਸ ਦੇ ਨਾਲ ਇਹ ਵੀ ਇੰਨੇ ਜਿਹੜਾ ਹਤਾਸ਼ ਹੋਣ ਦੀ ਵੀ ਲੋੜ ਨਹੀਂ ਹੈ।
ਹੂੰ
ਓਵਰ ਦਾ ਈਅਰ ਦੇਖੋ, ਜੇ ਹਾਲਾਤਾਂ ਨੂੰ ਦੇਖੀਏ ਤਾਂ ਸਿੱਖ ਧਰਮ ਜਿਹੜਾ ਨਾ 550 ਸਾਲ ਕੋਈ ਜ਼ਿਆਦਾ ਅਰਸਾ ਨਹੀਂ ਹੈ ਕਿਸੇ ਇਹ ਵੀ ਕੌਮ ਦੇ ਜੀਵਨ ਦੇ ਵਿੱਚ।
ਹੂੰ
ਔਰ ਪਹਿਲੇ ਤਾਂ 200 250 ਸਾਲ ਤਾਂ ਉਹ ਸਰਵਾਈਵਲ ਦੀ ਲੜਾਈ 'ਚ ਹੀ ਉਲਝੇ ਰਹੇ।
ਹੂੰ
ਹਾਂਜੀ, ਤੇ ਵੀ ਸਮੇਂ ਦੇ ਨਾਲ ਬਹੁਤ ਸਾਰਾ ਨਵਾਂ ਲਿਟਰੇਚਰ ਆ ਰਿਹਾ, ਜਿਹਦੇ 'ਚ ਸਹੀ ਜਿਹੜੀ ਵਿਚਾਰਧਾਰਾ, ਉਹਦੇ 'ਚ ਤੁਸੀਂ ਦੇਖੋ ਜੇ ਪੁਰਾਣਾ ਲਿਟਰੇਚਰ, ਉਹਦੇ 'ਚ ਬੜੀ ਤਰ੍ਹਾਂ ਦਾ ਮਿਲਗੋਬਾ ਜਿਹੜੀਆਂ ਅਦਰ ਵੈਸਟਰਨ ਇੰਟਰਸਟ ਵੱਲੋਂ ਕੀਤਾ ਗਿਆ ਤਾਂ ਕਿ ਇਹ ਵਿਚਾਰਧਾਰਾ ਡਿਲਿਊਟ ਹੋ ਜਾਏ ਤੇ ਜੋ ਪ੍ਰੈਵਲੈਂਟ ਵਿਚਾਰਧਾਰਾ ਹੈ ਉਹੀ ਡੋਮੀਨੇਟ ਰਹੇ।
ਹੂੰ ਹੂੰ
ਪਰ ਹੁਣ ਸਮੇਂ ਦੇ ਨਾਲ ਓਵਰ ਦਾ ਇਅਰਸ ਜਿਸ ਤਰ੍ਹਾਂ ਪੂਰੀ ਵਰਲਡ ਇੱਕ ਗਲੋਬਲ ਵਿਲੇਜ ਬਣ ਗਈ ਆ, ਵੈਸਟਰਨ ਵਿਚਾਰਧਾਰਾ ਵੀ ਲੋਕਾਂ ਤੱਕ ਪਹੁੰਚੀ ਹੈ, ਉਹ ਨਵਾਂ way of looking at things ਆਇਆ ਹੈ, ਜਿਹਦੀ ਵਜ੍ਹਾ ਕਰਕੇ ਨਿਊ ਇੰਟਰਪ੍ਰੀਟੇਸ਼ਨਸ ਆ ਰਹੀਆਂ, ਜਿਹਦੇ ਨਾਲ ਸਾਨੂੰ ਹੋਰ ਜ਼ਿਆਦਾ ਕਲੈਰਿਟੀ ਹੋ ਰਹੀ ਹੈ ਕਿ ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਸੀ ਔਰ ਸਾਨੂੰ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਜੀਵਨ ਢੰਗ ਹੈ ਜਾਂ ਉਹਨਾਂ ਦੀ ਫਿਲਾਸਫੀ ਨੂੰ ਆਪਣੇ ਜੀਵਨ 'ਚ ਉਤਾਰ ਸਕਦੇ ਹਾਂ।
ਵੈਰੀ ਰਾਈਟ। ਬਹੁਤ ਖੂਬ ਡਾਕਟਰ ਸਾਹਿਬ, ਬਹੁਤ ਹੀ ਡਿਟੇਲ ਤਰੀਕੇ ਨਾਲ ਤੁਸੀਂ ਬਿਆਨ ਕੀਤਾ। ਸਮਾਂ ਇਜਾਜ਼ਤ ਨਹੀਂ ਦਿੰਦਾ, ਪਰ ਆਉਣ ਵਾਲੇ ਵਕਤ ਦੇ ਵਿੱਚ ਆਪਾਂ ਫੇਰ ਇਸ ਗੱਲ 'ਤੇ ਵਿਚਾਰਧਾਰਾ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ।
ਮਿਹਰਬਾਨੀ।
Thank you.